ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਤੇ ਇੱਕ ਗੱਲ ਹੋਰ, ਇਹ ਵੀਡੀਓ ਸਿਰਫ ਐਂਟਰਟੇਨਮੈਂਟ ਵਾਸਤੇ ਆ, ਕੋਈ ਵੀ ਗੱਲ ਦਿਲ ਤੇ ਨਾ ਲਾਈ ਜਾਵੇ। ਤੂੰ ਚਿੱਟੀਆਂ ਐਨਕਾਂ ਲਾਇਆ ਕਰ, ਤੈਨੂੰ ਕਿੰਨੀ ਵਾਰੀ ਕਿਹਾ। ਤੇਰਾ ਪਿੱਛਾ ਕਰਨ ਨਾਲੋਂ ਚੰਗਾ ਬੰਦਾ ਦਿਹਾੜੀ ਕਰ ਲੇ।
ਡਰਾਈ ਫਰੂਟ ਕਿੱਥੇ ਖੁੱਲਾ ਰਹਿ ਗਿਆ ਤੇ ਇਹਦੇ ਵਿੱਚ ਚੂਹੀਆਂ ਵੜ ਗਈਆਂ ਤੇ ਹੁਣ ਮੈਨੂੰ ਇਹ ਥਾਲ ਚ ਪਾਉਣਾ ਪਊਗਾ। ਭੁਜੀਆ ਭੁਜੀਆ ਟੇਸਟੀ, ਪਤਾ ਨਹੀਂ ਮੰਮੀ ਨੇ ਛੱਡਿਆ ਕਿ ਨੂਰ ਨੇ ਛੱਡਿਆ, ਮੈਨੂੰ ਆਪਣੀ ਧਿਆਨ। ਟੇਸਟੀ ਭੁਜੀਆ।
ਦੇਖੋ ਵਿਚਾਰੀ ਨੂੰ ਕਿੰਨਾ ਮਹਿੰਗਾ ਡਰਾਈ ਫਰੂਟ ਸੁੱਟਣਾ ਪਿਆ। ਬਸ ਆਹੀ ਕੁਝ ਦੇਖਣ ਲਈ ਕਿਸ਼ਤਾਂ ਤੇ ਫੋਨ ਲਿਆ।
ਭੁਜੀਆ ਵਿੱਚ ਚਾਹ ਪੱਤੀ ਸਿੱਟਤੀ, ਮਿਕਸ ਵੇਜ ਹੋ ਗਿਆ।
ਤੈਂ ਛੱਡਿਆ ਹੋਣਾ ਮੰਮੀ ਨੇ।
ਮੈਂ ਤਾਂ ਕਿਉਂ ਛੱਡੂੰਗੀ, ਮੈਂ ਪਾਗਲ ਆ?
ਨਹੀਂ ਨਹੀਂ, ਤੂੰ ਤਾਂ ਸਿਆਣੀ ਆ, ਪਾਗਲ ਤਾਂ ਅਸੀਂ ਆ।
ਕੁਛ ਖੁੱਲਾ ਭਾਈ ਡਰਾਈ ਫਰੂਟ ਕੀ ਚੂਹੀ ਵਿੱਚ ਦੀ ਵੜ ਗਈ, ਵਿੱਚੋਂ ਨਿਕਲੀ ਉਹਦੇ।
ਚੱਲ ਓਏ ਸੇਵਕਾ, ਅੱਜ ਪਤਾ ਲੱਗਾ ਇਹਨੂੰ ਤਾਂ ਡਰਾਈ ਫਰੂਟ ਕਹਿੰਦੇ ਆ।
ਮਾੜਾ ਮੋਟਾ ਲਈਦਾ ਏ ਗਾ।
ਉਹ ਤੂੰ ਤਾਂ ਗਾਉਣ ਲੱਗਿਆ, ਮੈਂ ਰੋਣ ਲੱਗਿਆ। ਕਿਸਮਤ ਕੁਸਮਤ ਕੁਛ ਨਹੀਂ ਹੁੰਦੀ, ਬਸ ਵਿਚੋਲੇ ਵਿੱਚ ਦਮ ਹੋਣਾ ਚਾਹੀਦਾ।
ਬੱਲੀਏ।
ਨਾਗਮਣੀ ਹਮੇਸ਼ਾ ਨਾਗ ਕੋਲ ਹੀ ਹੁੰਦੀ ਆ। ਸਾਰਾ ਰੌਲਾ ਪੈਂਤੀ ਲੱਖ ਦਾ।
गाइस, ये मेरे हैं फादर साहब जी एंड ये वीडियोस में नहीं आते। आज इन्होंने खुद बोला है कि मुझे वीडियोस में लेने के लिए। पापा जी, हाय कर दो।
हाय।
कैसे हो आप?
अच्छा।
कैसा लगता है आपका बच्चा इतना बड़ा सेलिब्रिटी है, इतना बड़ा दुनिया का बिजनेसमैन है?
ਪਾਪਾ ਜੀ ਦਾ ਸੁਪਨਾ ਤਾਂ ਰਹਿ ਗਿਆ ਨਾ ਪੋਤੇ ਪੋਤੀਆਂ ਖਿਲਾਉਣ ਦਾ। ਕੁੜੀ ਹੁੰਦੀ ਵਿਆਹ ਕੇ ਤੋਰ ਦਿੰਦੇ, ਪਰ ਤੇਰਾ ਕੀ ਕਰੀਏ।
चलो बाय, आप कहाँ जा रहे हो?
अभी मैं जा रहा हूँ।
ओके, जाओ, बाय बाय बाय, निकलो। हाय गाइस, मिलिए मेरे फादर साहब से, बोलते मिलवाओ मिलवाओ, मिलो मिलो। <laughs> He's so cute like me. Bye.
ਭੋਰੀ ਚੱਲ, ਅਸੀਂ ਵੀ ਵਿਹਲੇ ਹੀ ਆ। ਕੌਆ ਵਿਚਾਰਾ ਸਦਮੇ ਮੇ ਹੈ। ਭੋਰੀ ਚੱਲ, ਸਾਡੇ ਵੀ ਵਾਈਫਾਈ ਲੱਗਾ।
ਤੇ ਚੌਧਰੀ, ਸਾਡੇ ਗਿੱਲਾਂ ਨਾਲ ਵੈਰ ਨਾ ਪਾਈ,
ਤੇ ਭਰਾਵਾ ਤੂੰ ਕਿਹੜੀ ਦੁਸ਼ਮਣੀ ਕੱਢੀ ਜਾਂਦਾ ਗਿੱਲਾਂ ਨਾਲ?
ਨਹੀਂ ਤੇ ਤੇਰੀ ਮਾਂ ਵੀ ਕਹਿੰਦੀ ਫਿਰੇਗੀ।
ਮੇਰਾ ਮੁੰਡਾ ਨਹੀਂ ਲੱਭਣ ਡਿਆ।
ਭਰਾਵਾ ਗਿੱਲ ਹੋਣ ਤੇ ਸ਼ਰਮਾਉਣ ਲਾਤੀ ਤੂੰ। ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜਾਏਗਾ?
ਆ ਪਹਿਲਾ ਬੰਦਾ ਵੇਖਿਆ ਜਿਹੜਾ ਸੈਡ Song ਤੇ ਵੀ ਨੱਚੀ ਜਾਊਗਾ।
ਇੱਕ ਗੱਲ ਕਵਾਂ ਕਾਕੇ? ਹਾਂਜੀ ਕਾਕੇ। ਮੱਚਦੇ ਤਾਂ ਆਪਣੇ ਤਾਂ ਬਹੁਤ ਆ, ਪਰ ਆਪਣੀ ਕਿਸੇ ਕੋ ਰੀਸ ਨਹੀਂ ਹੋਣੀ। ਸਹੀ ਕਿਹਾ ਕਾਕੇ।
ਤੇਰੀ ਰੀਸ ਕਰਨੀ ਵੀ ਕਿੰਨੇ ਆ।
ਕੱਲੇ ਹੀ ਬਥੇਰੇ ਬਿਨਾਂ ਕਿਸੇ ਦੀ ਸਪੋਰਟ ਤੋਂ।
ਛੁੱਟੀਆਂ ਖਤਮ ਹੋਣ ਵਾਲੀਆਂ, ਜਾ ਜਾ ਕੇ ਪਹਿਲਾਂ ਸਕੂਲ ਦਾ ਕੰਮ ਕਰ।
ਤਿੱਤਰੀ ਤਿੱਤਰੀ ਤਿਆਰ ਹੋ ਕੇ ਨਿਕਲੀ ਤੇ ਨਿਕਲੀ ਨੂੰ ਬਾਜ ਪੈ ਗਿਆ।
ਬਾਜ ਥੋੜਾ ਜਿਹਾ ਡਰ ਗਿਆ ਸੀ। ਜੇ ਇਹ ਤਿੱਤਰੀ ਆ, ਫਿਰ ਹਾਥੀ ਕੌਣ ਬੋਲੂ ਇਹਨੂੰ?
ਰੂਹੀ ਮੱਥੇ ਤੇ ਹੱਥ ਮਾਰ ਕੇ ਜੇ ਜੱਟ ਕੋਈ ਜੜ੍ਹਾਂ 'ਚ ਬਹਿ ਗਿਆ।
ਇਹ ਗੱਲ ਤਾਂ ਸਹੀ ਆ, ਜਿਹਦੀ ਇਹ ਜੜ੍ਹਾਂ 'ਚ ਬਹਿ ਗਈ ਉਹ ਤਾਂ ਮੱਥੇ ਤੇ ਹੱਥ ਰੱਖ ਕੇ ਰੋਊਗਾ ਹੀ ਰੋਊਗਾ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।